ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਇਸ ਵੇਲੇ ਮੈਂ ਨਾ ਖੇਤਾਂ ਵਿੱਚ ਖਲੋਤਾ ਤੇ ਤੁਹਾਨੂੰ ਨਜ਼ਾਰਾ ਵਿਖਾ ਰਿਹਾ ਚਾਰੇ ਪਾਸਿਆਂ ਦਾ। ਵੇਖੋ ਪਹਿਲਾਂ ਨਜ਼ਾਰਾ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਪਿੰਡ ਉਹ ਕਾਫੀ ਦੂਰ ਹੈ ਤੇ ਮੱਕੀ ਬੀਜੀ ਹੋਈ ਹੈ। ਸਾਹਮਣੇ ਬੰਬੀ, ਇੱਧਰ ਫਿਰ ਮੱਕੀ ਤੇ ਉੱਧਰ ਸੂਰਜ ਦੇਵਤਾ ਉਹ ਚੜ੍ਹ ਗਿਆ। ਤੇ ਤਕਰੀਬਨ ਛੇ ਵੱਜ ਗਿਆ ਸਵੇਰ ਦੇ। ਆਹ ਜਿਹੜੀਆਂ ਜਗ੍ਹਾਵਾਂ ਹੁੰਦੀਆਂ ਨਾ, ਆਹ ਜਿਹੜੀ ਥਾਂ ਹੁੰਦੀ ਹੈ ਨਾ, ਇਹ ਸਕੂਨ ਦਿੰਦੀਆਂ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ, ਤੁਹਾਨੂੰ ਵੀ ਸੁਣ ਰਹੀਆਂ ਹੋਣਗੀਆਂ। ਇਹ ਵੀ ਰੱਬ ਦਾ ਨਾਮ ਜਪਦੇ ਆ ਨਾ। ਗੁਰਬਾਣੀ ਕਹਿੰਦੀ ਆ ਕਿ ਆ ਕੀ ਲੱਗ ਗਿਆ ਮੇਰੇ, ਤਾਰ ਲੱਗੀ ਜਾਂਦੀ ਤਾਰ, ਓਹੋ ਬਸ ਕਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਗੁਰਬਾਣੀ ਕਹਿੰਦੀ ਹੈ ਕਿ ਜਿਹੜੇ ਇਹ ਪੰਛੀ, ਇਹ ਹਿਰਨ, ਇਹ ਮੱਛੀਆਂ, ਪੰਖੇਰੂ ਜਾਣੀ ਕਿ ਪੰਛੀ ਜੋ ਵੀ ਬੋਲਦੇ ਆ ਨਾ, ਉਹ ਰੱਬ ਤੋਂ ਬਿਨਾਂ ਹੋਰ ਕੁਝ ਨਹੀਂ ਬੋਲਦੇ, ਕਿ ਉਹ ਰੱਬ ਦਾ ਨਾਮ ਹੀ ਜਪਦੇ ਆ। ਤੇ ਆਹ ਵੇਖੋ, ਆਹ ਵੇਖੋ, ਆਹ ਵੇਖ, ਇਹੋ ਜਿਹਾ ਨਜ਼ਾਰਾ ਹੋਰ ਕਿੱਥੇ। ਬਹੁਤੇ ਲੋਕ ਇਸ ਵੇਲੇ ਏਸੀ ਵਾਲੇ ਕਮਰੇ ਦੇ ਵਿੱਚ ਐਂ ਲੰਮੀਆਂ ਤਾਣ ਕੇ ਸੁੱਤੇ ਹੋਣਗੇ। ਵੈਸੇ ਆ ਸੂਰਜ ਸਾਹਿਬ ਜੀ ਚੜ੍ਹ ਗਏ ਨੇ, ਆ ਵੇਖੋ, ਦੇਖ ਰਹੇ ਤੁਹਾਨੂੰ। ਪਰ ਫਿਰ ਵੀ ਕਈਆਂ ਦੀ ਆਦਤ ਹੁੰਦੀ ਆ, ਬਹੁਤਿਆਂ ਦੀ ਆਦਤ ਹੁੰਦੀ ਆ ਕਿ ਲੇਟ ਉੱਠਣਾ ਤੇ ਉੱਠ ਕੇ ਅਰਮਾਨ ਦੇ ਨਾਲ ਫਿਰ ਚਾਹ ਪਾਣੀ ਪੀਣਾ, ਫਿਰ ਆਪਣੇ ਕੰਮ ਕਾਰ 'ਤੇ ਜਾਣਾ। ਤੇ ਜਿਹੜੇ ਲੇਟ ਉੱਠਣ ਵਾਲੇ ਜਾਂ ਜਿਹੜੇ ਏਸੀ ਰੂਮਾਂ 'ਚ ਸੌਂਦੇ ਆ, ਉਹਨਾਂ ਵਾਸਤੇ ਆਹ ਚੀਜ਼ਾਂ ਕਿੱਥੇ ਇੱਥੇ ਆਉਣੀਆਂ, ਕਿਉਂਕਿ ਜਦੋਂ ਉਹਨਾਂ ਨੇ ਉੱਠਣਾ ਵਾ, ਇਹਨਾਂ ਨੇ ਆਪਣੇ ਕੰਮੇ ਕਾਰੀ ਲੱਗ ਜਾਣਾ ਪੰਛੀਆਂ ਨੇ। ਇਸ ਵੇਲੇ ਸਾਰੇ ਐਂ ਘੁੰਮ ਰਹੇ ਨੇ, ਰੱਬ ਰੱਬ ਕਰ ਰਹੇ ਨੇ। ਤੇ ਜਦੋਂ ਉਹਨਾਂ ਨੇ ਉੱਠ ਕੇ ਬਾਹਰ ਨੂੰ ਆਉਣਾ, ਪਹਿਲੀ ਗੱਲ ਤੇ ਸਾਡੇ ਕੋਲ ਕਿੰਨਾ ਕੁ ਟਾਈਮ ਹੁੰਦਾ ਨਾ। ਅੱਜ ਮੈਂ ਵੀ ਬੜੇ ਕਾਫੀ ਦਿਨਾਂ ਬਾਅਦ ਆਇਆ ਬਾਹਰ, ਉਹ ਵੀ ਥੋੜ੍ਹਾ ਜਿਹਾ ਅੱਜ ਛੁੱਟੀ ਕਰਨ ਦਾ ਇਰਾਦਾ ਸੀ ਸਕੂਲ ਤੋਂ, ਥੋੜ੍ਹਾ ਜਿਹਾ ਕੰਮ ਸੀ, ਉਹਦੇ ਕਰਕੇ ਮੈਂ ਸੋਚਿਆ ਥੋੜ੍ਹਾ ਜਿਹਾ ਘੁੰਮ ਆਈਏ ਬਾਹਰ, ਹੈ ਨਾ। ਹੁਣੇ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਆਏ ਸੀ ਗੁਰੂ ਸਾਹਿਬ ਦੇ, ਘਰੋਂ ਹੋ ਕੇ ਫਿਰ ਇੱਥੇ ਆ ਗਏ। ਤੇ ਇਹ ਚੀਜ਼ਾਂ ਜਣੇ ਖਣੇ ਨੂੰ ਕਿੱਥੇ ਮਿਲਦੀਆਂ? ਜਾਂ ਤਾਂ ਫਿਰ ਜ਼ਿਮੀਂਦਾਰ ਜਿਨ੍ਹਾਂ ਨੇ ਪੈਲੀਆਂ ਵੇਖਣੀਆਂ ਹੁੰਦੀਆਂ ਆਣ ਕੇ, ਉਹਨਾਂ ਨੂੰ ਵੇਖਣ ਨੂੰ ਮਿਲਦੀਆਂ, ਤੇ ਜਾਂ ਕਿਸੇ ਨੂੰ ਮਹਾਰਾਜ ਕਦੇ ਊਦਮ ਉਪਰਾਲਾ ਬਖਸ਼ਦੇ ਕਦੇ ਕਦੇ ਮੇਰੇ ਵਰਗੇ ਨੂੰ, ਤੇ ਆਪਾਂ ਇਹ ਚੀਜ਼ਾਂ ਦੇਖ ਸਕਦੇ ਹਾਂ। ਤੇ ਜਿਹੜੀ ਥਾਂ ਤੇ ਮੈਂ ਖਲੋਤਾ ਇਸ ਵੇਲੇ ਬਿਲਕੁਲ ਇਹ ਤੁਸੀਂ ਦੇਖ ਰਹੇ ਹੋ ਕਿ ਚਾਰ ਚੁਫੇਰੇ ਕੀ ਆ? ਮੱਕੀ ਮੱਕੀ ਮੱਕੀ, ਕਿਤੇ ਛੱਲੀਆਂ ਲੱਗੀਆਂ, ਜਿਸ ਤਰ੍ਹਾਂ ਕਿ ਇੱਧਰ ਜਿਹੜੀਆਂ ਛੱਲੀਆਂ ਵਗੈਰਾ ਨਹੀਂ ਲੱਗੀਆਂ, ਉਹ ਅਗਲੇ ਬੰਨੇ ਖੇਤ ਆ, ਉੱਥੇ ਛੱਲੀਆਂ ਲੱਗ ਚੁੱਕੀਆਂ। ਤੇ ਇਹ ਜਿਹੜੀ ਸਾਰੀ ਮੱਕੀ ਹੈ ਨਾ, ਇਹਨਾਂ ਦਾ ਬਣਾਉਣਾ ਇਹਨਾਂ ਨੇ ਅਚਾਰ। ਆਹ ਵੇਖੋ ਅਚਾਰ ਪਾਇਆ ਹੋਇਆ, ਤੇ ਇਹਦਾ ਵੀ ਵੱਢ ਕੇ ਤੇ ਅਚਾਰ ਬਣਾ ਦੇਣਾ ਜਿਨ੍ਹਾਂ ਦੀ ਇਹ ਪੈਲੀ ਆ। ਸੋ ਮੈਂ ਸੋਚਿਆ ਵੀ ਤੁਹਾਨੂੰ ਨਜ਼ਾਰਾ ਵਿਖਾ ਦੇਵਾਂ ਅੰਮ੍ਰਿਤ ਵੇਲੇ ਦਾ, ਕਿਉਂਕਿ ਇਹ ਚੀਜ਼ਾਂ ਦੁਰਲੱਭ ਹੁੰਦੀਆਂ ਜਿਹੜੀਆਂ ਕੁਦਰਤ ਦੇ ਸਾਨੂੰ ਨਜ਼ਦੀਕ ਲਿਆਉਂਦੀਆਂ ਨਾ। ਤੇ ਵੈਸੇ ਵੀ ਮਹਾਰਾਜ ਨੇ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਨਾ, ਥਾਂ ਹਰ ਥਾਂ ਤੇ ਮਤਲਬ ਅੰਮ੍ਰਿਤ ਵੇਲਾ, ਸਚ ਨਾਉ, ਚਾਲਾਂਗੇ ਉੱਠ ਨਾਮ ਜਪ, ਹੈ ਨਾ। ਅੰਮ੍ਰਿਤ ਵੇਲੇ ਵਿੱਚ ਰੱਬ ਦਾ ਵਾਸਾ ਜ਼ਿਆਦਾ ਹੁੰਦਾ, ਕਿਉਂਕਿ ਉਹਦੇ ਵਿੱਚ ਚੀਕ ਚਿਹਾੜਾ ਘੱਟ ਹੁੰਦਾ। ਜਦੋਂ ਅਸੀਂ ਦਿਨ ਚੜ੍ਹਦਾ ਅਸੀਂ ਤੁਰ ਪੈਂਦੇ ਹਾਂ ਆਪਣੇ ਕੰਮਾਂ ਕਾਰਾਂ ਨੂੰ, ਫਿਰ ਉਹੀ ਰੋਜ਼ ਦੇ ਜਿਹੜੇ ਰੰਡੀ ਰੋਣੇ ਹੁੰਦੇ ਆ ਕਿ ਜੇ ਕੋਈ ਆਪਣਾ ਕੰਮ ਕਰਦਾ ਉਹਨੂੰ ਵੀ ਫਿਕਰ ਹੋਣਾ ਮੇਰਾ ਆਹ ਕੰਮ ਕਿੱਦਾਂ ਹੋਊਗਾ, ਤੇ ਜਿਹੜਾ ਕਿਸੇ ਦੇ ਅਧੀਨ ਕੰਮ ਕਰਦਾ ਉਹਨੂੰ ਇਹ ਹੋਣਾ ਪਤਾ ਨਹੀਂ ਅਗਲੇ ਨੇ ਕੀ ਕਹਿਣਾ ਜਿਹੜਾ ਮੇਰਾ ਮਾਲਕ ਹੈ। ਸੌ ਤਰ੍ਹਾਂ ਦੇ ਇਹ ਸੌ ਤਰ੍ਹਾਂ ਦੀਆਂ ਟੈਨਸ਼ਨਾਂ ਹੁੰਦੀਆਂ, ਸੌ ਤਰ੍ਹਾਂ ਦੇ ਇਹ ਸੌ ਤਰ੍ਹਾਂ ਦੀਆਂ ਕਹਿ ਲਓ ਕਿ ਦੁੱਖ ਹੁੰਦੇ ਸੌ ਤਰ੍ਹਾਂ ਦੇ ਨਾ। ਪਰ ਇਸ ਵੇਲੇ ਥੋੜ੍ਹਾ ਜਿਹਾ ਰਿਲੈਕਸ ਸਮਾਂ ਹੁੰਦਾ। ਵੈਸੇ ਹੁਣ ਤਾਂ ਸੂਰਜ ਸਾਹਿਬ ਜੀ ਤਾਂ ਹੋਣ ਲੱਗ ਪਏ ਆ, ਰਿਲੈਕਸ ਸਮਾਂ ਵੀ ਜਿਹੜਾ ਨਾ ਸੂਰਜ ਦੇ ਨਾਲ ਹੀ ਤਾਂ ਤੁਰਿਆ ਜਾਂਦਾ ਉੱਪਰਲੇ ਬੰਨੇ ਨੂੰ, ਹੈ ਨਾ, ਧਰਤੀ ਤੋਂ। ਸੋ ਇਹ ਸਮਾਂ ਬੜਾ ਵਧੀਆ ਹੁੰਦਾ ਤੇ ਮਹਾਰਾਜ ਕਿਰਪਾ ਕਰੇ ਕਿ ਸਾਨੂੰ ਸਾਰਿਆਂ ਨੂੰ ਬਖਸ਼ੇ। ਮੈਂ ਆਪਣੀ ਗੱਲ ਕਰ ਰਿਹਾ ਕਿ ਮੈਂ ਤਾਂ ਬੜੇ ਚਿਰ ਬਾਅਦ ਅੱਜ ਇੱਥੇ ਆਇਆ, ਮਤਲਬ ਵੀ ਕਾਫੀ ਦਿਨਾਂ ਬਾਅਦ ਆਇਆ, ਤੇ ਉਹ ਵੀ ਸਮਾਂ ਮਿਲ ਗਿਆ, ਰੱਬ ਨੇ ਬਖਸ਼ ਦਿੱਤਾ। ਆਹ ਜਿਹੜੀਆਂ ਚੀਜ਼ਾਂ ਜਿਹੜੀਆਂ ਲੱਭਣੀਆਂ ਨਾ, ਇਹ ਬੜੀਆਂ ਦੁਰਲੱਭ ਹੈ, ਜਿੱਥੇ ਪੰਛੀ ਗਾਣੇ ਗਾਉਂਦੇ ਹੋਣ ਤੇ ਕਾਇਨਾਤ ਜਿਹੜੀ ਐ ਰੱਬ ਦਾ ਅਹਿਸਾਸ ਕਰਾਉਂਦੀ ਹੋਵੇ, ਤੇ ਉਹ ਸਮੇਂ ਵਿੱਚ ਆਨੰਦ ਹੀ ਵੱਖਰਾ। ਮੈਂ ਨਾ ਅੱਗੇ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਨਾ ਛੱਲੀਆਂ ਵਿਖਾ ਦਿੰਦਾ ਵੀ ਛੱਲੀਆਂ ਵੀ ਲੱਗੀਆਂ, ਇੱਥੇ ਨਹੀਂ ਲੱਗੀਆਂ ਜੇ ਬਾਅਦ ਵਿੱਚ ਬੀਜੀ ਗਈ ਮੱਕੀ। ਤੇ ਅਗਲੇ ਬੰਨੇ ਆ ਪੈਲੀ ਆ ਗਈ ਖਾਲੀ, ਤੇ ਇੱਧਰ ਧਰੇਕ ਹੈ, ਬਾਕੀ ਸਾਰੀ ਮੱਕੀ ਲੱਗੀ ਹੋਈ ਆ। ਆਹ ਵੇਖੋ ਮੈਂ ਤੁਹਾਨੂੰ ਵਿਖਾਉਣਾ, ਛੱਲੀਆਂ ਲੱਗੀਆਂ ਹੋਈਆਂ ਇੱਥੇ। ਆਹ ਦੇਖੋ, ਤਕਰੀਬਨ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜੀ ਨਾ ਇਹ ਛੱਲੀਆਂ ਭੁੰਨ ਕੇ ਖਾਣ ਦੀਆਂ, ਖਾਣ ਵਾਲੀਆਂ ਨੇ, ਭੁੰਨ ਕੇ ਖਾਣ ਵਾਲੀਆਂ। ਵੇਖੋ, ਭੁੰਨ ਕੇ ਖਾਓ ਤੇ ਲੂਣ ਤੇ ਲਾ ਕੇ ਆਪਣਾ ਨਿੰਬੂ, ਬੜਾ ਨਜ਼ਾਰਾ ਆਉਂਦਾ। ਆਹ ਦੇਖੋ, ਪਲੀਆਂ ਹੋਈਆਂ ਪੂਰੀਆਂ ਤਾਂ ਛੱਲੀਆਂ ਤੇ ਆਹ ਕੁਝ ਨਿੱਕੀਆਂ ਨਿੱਕੀਆਂ ਵੀ ਆ, ਤੇ ਜਾਣੀ ਕਿ ਖਾਣ ਵਾਲੀਆਂ। ਸੋ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ। ਮੈਂ ਬਸ ਤੁਹਾਨੂੰ ਆਹ ਨਜ਼ਾਰਾ ਜਿਹਾ ਵਿਖਾਉਣ ਵਾਸਤੇ ਆਇਆ ਹਾਂ। ਸ਼ੇਅਰ ਕਰ ਦਿਆ ਕਰੋ ਤੇ ਲਾਈਕ ਤੇ ਸਬਸਕ੍ਰਾਈਬਰ ਜਿਨ੍ਹਾਂ ਨੇ ਨਹੀਂ ਕੀਤਾ ਤਾਂ ਕਰ ਦਿਆ ਕਰੋ। ਮਿਹਨਤ ਕਰਨੀ ਪੈਂਦੀ। ਚਲੋ ਆਹ ਤਾਂ ਕੀ ਮਿਹਨਤ ਕਰਨੀ ਹੈ ਨਾ, ਤੁਸੀਂ ਕਹੋਗੇ ਇੱਥੇ ਘੁੰਮਣ ਫਿਰਨ ਆਇਆ ਤਾਂ ਕਾਹਦੀ ਮਿਹਨਤ ਹੋਏ, ਮੋਬਾਈਲ ਕੱਢ ਕੇ ਤੇ ਵੀਡੀਓ ਬਣਾਉਣ ਲੱਗ ਪਿਆ। ਪਰ ਹੋਰ ਜੋ ਗਿਆਨ ਵਾਲੀਆਂ ਗੱਲਾਂ ਤੁਹਾਨੂੰ ਦੇਈ ਦੀਆਂ ਵਾ, ਵੈਸੇ ਵੀ ਜਿਹੜੇ ਵਲੌਗ ਵੀ ਬਣਾਉਣੇ ਹੁੰਦੇ ਆ, ਇਹ ਤਾਂ ਚਲੋ ਇੱਕ ਵਲੌਗ ਆ ਸਿੱਧਾ ਜਿਹਾ ਬਣਾ ਤਾ, ਦੂਜੇ ਜਿਹੜੇ ਵਲੌਗ ਕੱਟ ਕੱਟ ਕੇ ਬਣਾਉਣੇ ਤੇ ਉੱਤੇ ਟਾਈਮ ਬੜਾ ਲੱਗਦਾ। ਕੋਈ ਗਿਆਨ ਵਾਲੀਆਂ ਗੱਲਾਂ ਵੀ ਤੁਹਾਨੂੰ ਦੱਸਦੇ ਰਹਿੰਦੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਸਾਹਿਬ ਤੋਂ ਲੈ ਕੇ, ਹੈ ਨਾ। ਆਪਣੇ ਕੋਲ ਕੀ ਆ, ਗੁਰਬਾਣੀ ਨਾਲ ਜੁੜਨ ਕਰਕੇ ਜੋ ਅਸੀਂ ਪੜ੍ਹਿਆ ਉਹ ਅੱਗੇ ਵੰਡਦੇ ਹਾਂ ਨਾ। ਕਮਾਈ ਵਾਲੀ ਗੱਲ ਜਿਹੜੀ ਉਹ ਵੱਖਰੀ ਹੋ ਜਾਂਦੀ ਆ। ਤੇ ਸੋ ਬੇਨਤੀ ਆ ਕਿ ਪਿਆਰਿਓ ਸਾਥ ਦਿਆ ਕਰੋ ਆਪਣੇ ਦਾ, ਤੇ ਆਪਣਿਆਂ ਦੇ ਸਾਥ ਦੇ ਨਾਲ ਹੀ ਆਪਣੇ ਨੇ ਅੱਗੇ ਲੰਘਣਾ। ਤੇ ਮਿਲਦੇ ਹਾਂ ਜੀ ਕਿਸੇ ਅਗਲੇ ਵਲੌਗ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੰਘ ਲੱਗੀ। ਮਿਲਦੇ ਹਾਂ ਜੀ ਫਿਰ।